ਨਮਸਕਾਰ, ਜੈ ਸ਼੍ਰੀ ਪ੍ਰੇਮ ਧਾਮ। ਅੱਜ ਦੀ ਵੀਡੀਓ ਕੁਝ ਖਾਸ ਤੇ ਸ਼ੇਅਰ ਕਰਨੀ ਬਹੁਤ ਜ਼ਰੂਰੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸ਼੍ਰੀ ਪ੍ਰੇਮ ਧਾਮ ਪਰਿਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਉਣ ਵਾਲੀ ਵੀਹ ਸਤੰਬਰ ਉਹ ਅੰਗਹੀਨ ਬੱਚੇ, ਅਸਹਾਇ ਪਰਿਵਾਰ ਜੋ ਹੈਂਡੀਕੈਪ ਨੇ, ਬੇਸਹਾਰਾ ਨੇ, ਉਹਨਾਂ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟਰਾਈਸਾਈਕਲਸ, ਵੀਲ ਚੇਅਰਸ ਵੀਹ ਸਤੰਬਰ ਨੂੰ ਵੰਡੇ ਜਾਣਗੇ। ਔਰ ਜੋ ਬਜ਼ੁਰਗ ਅਸਹਾਇ ਪਰਿਵਾਰਾਂ ਤੋਂ ਨੇ ਔਰ ਕੰਨਾਂ ਤੋਂ ਪ੍ਰੋਪਰ ਨਹੀਂ ਸੁਣ ਸਕਦੇ, ਉਹਨਾਂ ਲਈ ਕੰਨਾਂ ਦੀਆਂ ਮਸ਼ੀਨਾਂ ਪ੍ਰੇਮਧਾਮ ਪਰਿਵਾਰ ਵੱਲੋਂ ਵੰਡੀਆਂ ਜਾਣਗੀਆਂ। ਔਰ ਇਸ ਵਾਰ ਖਾਸ ਵੀਹ ਸਤੰਬਰ ਨੂੰ ਕੁਝ ਗਰੀਬ ਕੁੜੀਆਂ ਦੇ ਵਿਆਹ, ਜੋ ਕਿ ਪ੍ਰੇਮਧਾਮ ਤਰ੍ਹਾਂ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਕਰਦਾ ਆ ਰਿਹਾ ਹੈ, ਪਰ ਇਸ ਵਾਰ ਪਹਿਲੀ ਵਾਰ ਕੁਝ ਗਰੀਬ ਕੁੜੀਆਂ ਦੇ ਵਿਆਹ ਦਾ ਟਰਸਟ ਨੇ ਫੈਸਲਾ ਲਿਆ ਹੈ। ਤਾਂ ਮੈਂ ਇਸ ਵੀਡੀਓ ਦੇ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਐਸਾ ਪਰਿਵਾਰ ਹੋਵੇ ਜੋ ਅਸਹਾਇ ਪਰਿਵਾਰ ਹੋ, ਬੇਟੀ ਦੀ ਸ਼ਾਦੀ ਕਰਨੀ ਹੈ, ਅਸਹਾਇ ਹੈ, ਤਾਂ ਉਹਨਾਂ ਦੇ ਵੀਹ ਸਤੰਬਰ ਨੂੰ ਪ੍ਰੇਮਧਾਮ ਵਿਖੇ ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾਣਗੇ, ਜਿਹਦੀ ਗਿਣਤੀ ਅਸੀਂ ਕੋਈ ਨਹੀਂ ਰੱਖੀ। ਬੜੇ ਲੋਕ ਰੱਖਦੇ ਹੈ ਕਿ ਇੱਕੀ, ਇਕਵੰਜਾ, ਇੱਕ ਸੌ ਇੱਕ ਜਾਂ ਕੁਝ ਵੀ, ਜਿੰਨੇ ਵੀ ਪਰਿਵਾਰ ਹੋਣਗੇ ਉਹਨਾਂ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵਿਧੀ ਵਿਧਾਨ ਨਾਲ ਪ੍ਰੋਪਰ ਉਹਨਾਂ ਬੱਚਿਆਂ ਦਾ ਵਿਆਹ ਦਰਬਾਰ 'ਚ ਕੀਤਾ ਜਾਵੇ। ਤਾਂ ਇਸ ਵੀਡੀਓ ਨੂੰ ਅੱਜ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਵੀ ਹੈ ਔਰ ਤੁਹਾਡਾ ਫਰਜ਼ ਵੀ ਹੈ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਮੈਂ ਫਿਰ ਇੱਕ ਵਾਰ ਸਾਰੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਲੋਕ ਆਪਣੇ ਆਸ-ਪਾਸ ਆਪਣੇ ਰਿਸ਼ਤੇਦਾਰ, ਭੈਣ ਭਰਾ ਨੂੰ ਮੈਸੇਜ ਦੇਣ ਕਿ ਕੋਈ ਵੀ ਐਸਾ ਪਰਿਵਾਰ ਹੋਵੇ ਜਿਹਨੇ ਬੇਟੀ ਦੀ ਸ਼ਾਦੀ ਕਰਨੀ ਹੋਵੇ ਔਰ ਅਸਹਾਇ ਪਰਿਵਾਰ ਹੋਵੇ, ਉਹਨਾਂ ਨੂੰ ਪ੍ਰੇਮਧਾਮ ਦਾ ਕੰਟੈਕਟ ਨੰਬਰ ਦੇਣ। ਮੈਂ ਨੰਬਰ ਤੁਹਾਨੂੰ ਦੱਸਣ ਜਾ ਰਿਹਾ, eight one triple zero three double zero four seven, eight one triple zero three double zero four seven। ਇਸ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਇਸ ਨੰਬਰ ਦੇ ਉੱਪਰ ਉਹ ਆਪਣਾ ਆਧਾਰ ਕਾਰਡ, WhatsApp ਕਰ ਸਕਦੇ ਨੇ। ਉਹ ਸਭ ਲੋਕ ਜਿਨ੍ਹਾਂ ਨੂੰ ਟਰਾਈਸਾਈਕਲਸ, ਵੀਲ ਚੇਅਰਸ, ਕੰਨਾਂ ਵਾਲੀਆਂ ਮਸ਼ੀਨਾਂ ਦੀ ਜ਼ਰੂਰਤ ਹੈ ਔਰ ਜੋ ਵੀ ਪਰਿਵਾਰ ਆਪਣੀ ਬੇਟੀ ਦੀ ਸ਼ਾਦੀ ਲਈ ਪ੍ਰੇਮ ਧਾਮ ਨੂੰ ਕੰਟੈਕਟ ਕਰਨਾ ਚਾਹੁੰਦਾ ਹੈ, ਉਹ ਵੀ ਇਸੇ ਨੰਬਰ ਦੇ ਉੱਪਰ WhatsApp ਤੇ ਕੰਟੈਕਟ ਕਰ ਸਕਦੇ ਨੇ। ਆਉਣ ਵਾਲੀ ਵੀਹ ਸਤੰਬਰ ਨੂੰ ਗਰੀਬ ਲੜਕੀਆਂ ਦੇ ਵਿਆਹ, ਬਲੱਡ ਕੈਂਪ, ਕੋਸ਼ਿਸ਼ ਹੈ ਸਾਡੀ ਕਿ ਸ਼ਾਇਦ ਅਭੀ ਫਾਈਨਲ ਨਹੀਂ ਹੋਇਆ, ਸ਼ਾਇਦ ਮੈਡੀਕਲ ਕੈਂਪ ਵੀ ਲਗਾਵਾਂਗੇ ਜਿਹਦੇ ਵਿੱਚ ਫ੍ਰੀ ਮੈਡੀਸਿਨਸ ਹੋਣਗੀਆਂ, ਲੇਕਿਨ ਫਿਲਹਾਲ ਜੋ ਫਾਈਨਲ ਹੋਇਆ ਹੈ ਉਹ ਟਰਾਈਸਾਈਕਲਸ, ਵੀਲ ਚੇਅਰਸ, ਕੰਨਾਂ ਦੀਆਂ ਮਸ਼ੀਨਾਂ, ਬਲੱਡ ਕੈਂਪ ਔਰ ਗਰੀਬ ਲੜਕੀਆਂ ਦੇ ਵਿਆਹ। ਤਾਂ ਅੱਜ ਦੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਇੱਕ ਮੈਂ ਸਮਝਦਾ ਇੱਕ ਪੁੰਨਿਆਂ ਦਾ ਕੰਮ ਹੈ, ਇੱਕ ਅੱਛਾ ਕੰਮ ਹੈ। ਤਾਂ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰੋ ਤਾਂ ਜੋ ਉਹ ਪਰਿਵਾਰ ਜੋ ਅਸਹਾਇ ਪਰਿਵਾਰ ਨੇ ਉਹ ਪ੍ਰੇਮ ਧਾਮ ਨੂੰ ਕੰਟੈਕਟ ਕਰ ਸਕਣ। ਆਉਣ ਵਾਲੀ ਵੀਹ ਸਤੰਬਰ, ਟਾਈਮ ਵੀ ਬਹੁਤ ਘੱਟ ਹੈ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪ੍ਰੇਮ ਧਾਮ ਦੇ ਚਾਹਣ ਵਾਲਿਆਂ ਨੂੰ ਆਗ੍ਰਹਿ ਕਰੂੰਗਾ ਕਿ ਆਪਣੇ ਆਸ-ਪਾਸ ਵੀ ਦੇਖਣ, ਕੋਈ ਵੀ ਐਸਾ ਪਰਿਵਾਰ ਹੋਵੇ ਉਹ ਕੰਟੈਕਟ ਪ੍ਰੇਮ ਧਾਮ ਵਿੱਚ ਕਰੇ। ਮੈਂ ਫਿਰ ਤੋਂ ਇੱਕ ਵਾਰ ਨੰਬਰ ਬੋਲਣ ਲੱਗਿਆ, ਅੱਠ ਇੱਕ ਜ਼ੀਰੋ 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 ਤਿੰਨ ਜ਼ੀਰੋ ਜ਼ੀਰੋ ਚਾਰ ਸੱਤ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰੋ, WhatsApp ਕਰੋ, WhatsApp message ਕਰੋ। ਅਗਰ ਕੋਈ ਲੜਕਾ ਬਿਜ਼ੀ ਵੀ ਹੋਊਗਾ, ਨਹੀਂ ਫੋਨ ਪਿਕ ਕਰ ਰਿਹਾ, ਤਾਂ WhatsApp message ਦੇ ਉੱਪਰ ਤੁਹਾਨੂੰ ਰਾਈਟ ਪੰਜ ਤੋਂ ਦਸ ਮਿੰਟ ਬਾਅਦ ਬੈਕ ਕਾਲ ਆ ਜਾਊਗੀ। ਤਾਂ ਆਪ ਸਭ ਲੋਕ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਆਪਣੇ ਵੀ ਘਰ ਬੈਠ ਕੇ ਦੁਆ ਕਰਿਓ, ਅਰਦਾਸ ਕਰਿਓ ਕਿ ਪ੍ਰੇਮ ਧਾਮ ਪਰਿਵਾਰ ਜੋ ਇੱਕ ਵੱਡਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਵੀਹ ਸਤੰਬਰ ਨੂੰ ਸਾਰੇ ਪ੍ਰੇਮ ਧਾਮ ਦੇ ਸੇਵਾਦਾਰ ਉਸ ਕੰਮ ਦੇ ਵਿੱਚ ਕਾਮਯਾਬ ਹੋਣ ਔਰ ਇਸੇ ਤਰ੍ਹਾਂ ਪ੍ਰੇਮ ਧਾਮ ਪਰਿਵਾਰ ਹਮੇਸ਼ਾ ਜ਼ਰੂਰਤਮੰਦ ਪਰਿਵਾਰਾਂ ਦੀ ਸੇਵਾ ਮਦਦ ਕਰਦਾ ਰਹੇ। Thank you. ਜੈ ਸ਼੍ਰੀ ਪ੍ਰੇਮ ਧਾਮ।